ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਦੇ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਨੇ ਪੰਜਾਬੀਆਂ ਦੇ ਨਾਲ ਧੋਖਾ ਵੀ ਕੀਤਾ ਹੈ, ਚਲਾਕੀ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਸੋਂ ਦੀ ਤਰੀਕ ਦੇ ਵਿੱਚ ਦੋ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਕੇਂਦਰ ਸਰਕਾਰ, ਉਹਨਾਂ ਦਾ ਜਿਹੜਾ ਵਿੱਦਿਆ ਮਹਿਕਮਾ ਹੈ, ਉਹ ਪਹਿਲੀ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਕਹਿੰਦੇ ਹੈ ਵੀ ਜਿਹੜੀ ਨੋਟੀਫਿਕੇਸ਼ਨ 28 ਅਕਤੂਬਰ ਨੂੰ ਅਸੀਂ ਜਾਰੀ ਕੀਤੀ ਸੀ, ਜਿਹਦੇ ਵਿੱਚ ਇਹਦਾ ਜਿਹੜਾ ਗਵਰਨੈਂਸ ਦਾ ਢਾਂਚਾ ਹੈ, ਸੈਨੇਟ ਸਿੰਡੀਕੇਟ, ਉਹਨੂੰ ਬਦਲਿਆ ਸੀ ਵੱਡੀ ਪੱਧਰ ਦੇ ਉੱਤੇ, ਉਹ ਨੋਟੀਫਿਕੇਸ਼ਨ ਅਸੀਂ ਰੱਦ ਕਰਦੇ ਹਾਂ। ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਉਹਦੀਆਂ ਖਬਰਾਂ ਚੱਲੀਆਂ, ਟੀਵੀ ਦੇ ਉੱਤੇ ਖਬਰਾਂ ਆਈਆਂ, ਲੋਕ ਇੱਕ ਦੂਜੇ ਨੂੰ ਪੁੱਛਦੇ ਰਹੇ, ਕੁਝ ਵਧਾਈਆਂ ਦਿੰਦੇ ਰਹੇ, ਪਰ ਨਾਲ ਦੀ ਨਾਲ ਉਹ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਜਦੋਂ ਦੂਜੀ ਨੋਟੀਫਿਕੇਸ਼ਨ ਵੀ ਲੋਕਾਂ ਦੇ ਸਾਹਮਣੇ ਆ ਗਈ, ਉਸ ਦੂਸਰੀ ਨੋਟੀਫਿਕੇਸ਼ਨ ਦੇ ਵਿੱਚ ਉਹੀ ਪਹਿਲਾਂ ਵਾਲੀਆਂ ਗੱਲਾਂ ਨੂੰ ਦੁਬਾਰਾ ਦੁਹਰਾਇਆ ਗਿਆ। ਸਿਰਫ ਇੱਕ ਲਾਈਨ ਇਹ ਪਾਈ ਗਈ ਕਿ ਇਹ ਕਦੋਂ ਤੋਂ ਲਾਗੂ ਕਰਨਾ ਹੈ, ਇਹਦੇ ਬਾਰੇ ਕੇਂਦਰ ਸਰਕਾਰ ਬਾਅਦ ਚ ਦੱਸੂਗੀ। ਹੁਣ ਇਸ ਦੇ ਉੱਤੇ ਬੀਜੇਪੀ ਨੇ ਕੱਛਾਂ ਵਜਾ ਕੇ ਉਹਦਾ ਬੜਾ ਸਵਾਗਤ ਕੀਤਾ ਤੇ ਕਿਹਾ ਕਿ ਪੰਜਾਬੀਆਂ ਦੀਆਂ ਭਾਵਨਾਵਾਂ ਦਾ ਬਹੁਤ ਕਦਰ ਕਰਦੀ ਹੈ ਕੇਂਦਰ ਸਰਕਾਰ, ਪੰਜਾਬੀਆਂ ਦੇ ਬਾਰੇ ਚ ਐ ਹੋ ਗਿਆ। ਨਾਲ ਦੀ ਨਾਲ ਇਹ ਨਵਾਂ ਮੁੱਦਾ ਛੇੜਨ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਸਰਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਢਾਂਚਾ ਲਾਗੂ ਕਰੇ ਜਿਹੜਾ ਇੱਥੇ ਹੁੰਦਾ ਸੀਗਾ। ਇਹ ਨਵੇਂ ਪਾਸੇ ਰਾਹ ਪਾਉਣ ਦੀ ਗੱਲ ਕੀਤੀ। ਹਾਲਾਂਕਿ ਉਹਨਾਂ ਨੇ ਪੰਜਾਬ ਸਰਕਾਰ ਦੀ ਗੱਦੀ ਦੇ ਝੂਟੇ ਲਏ ਆ ਕਿੰਨੇ ਸਾਲ ਬਾਦਲ ਸਾਹਿਬ ਦੇ ਨਾਲ ਰਲ ਕੇ, ਉਦੋਂ ਤਾਂ ਉਹਨਾਂ ਨੂੰ ਇਹ ਚੇਤਾ ਨਹੀਂ ਆਇਆ, ਹੁਣ ਕਿਵੇਂ ਆ ਗਿਆ ਇਹ? ਇਹ ਬਿਲਕੁਲ ਹੀ ਮੁੱਦਾ ਭਟਕਾਉਣ ਵਾਲੀ ਗੱਲ ਹੈ। ਅਸਲ ਗੱਲ ਜਿਹੜੀ ਹੈ ਉਹ ਵੱਖਰਾ ਮੁੱਦਾ ਹੈਗਾ। ਅਸਲ ਗੱਲ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਰਾਹੀਂ ਪੰਜਾਬ ਦੇ 200 ਕਾਲਜਾਂ ਦੇ ਉੱਤੇ ਆਰਐਸਐਸ ਦੀ ਵਿਚਾਰਧਾਰਾ ਲੱਦਣ ਦਾ ਜਿਹੜਾ ਕੋਝਾ ਯਤਨ ਹੈ, ਉਹਨੂੰ ਪੰਜਾਬੀ ਸਫਲ ਨਹੀਂ ਹੋਣ ਦੇਣਗੇ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਲਗਾਤਾਰ ਉੱਥੇ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਪਹਿਲੀ ਜਿੱਤ ਤਾਂ ਉਹਨਾਂ ਨੇ ਇਹ ਪ੍ਰਾਪਤ ਕੀਤੀ ਕਿ ਜਿਹੜਾ ਐਫੀਡੇਵਿਟ ਮੰਗਦੀ ਸੀ ਪੰਜਾਬ ਯੂਨੀਵਰਸਿਟੀ, ਉਸ ਨੂੰ ਰੱਦ ਕਰਾਇਆ ਹੈ, ਵਾਪਸ ਕਰਵਾਇਆ ਹੈਗਾ। ਦੂਸਰਾ ਇਹ ਹੈ ਕਿ ਪੰਜਾਬ ਸਰਕਾਰ ਬਿਆਨ ਦੇ ਰਹੀ ਹੈ, ਉਹਦੇ ਬੁਲਾਰੇ ਵੀ ਬੋਲ ਰਹੇ ਆ ਵੀ ਅਸੀਂ ਹੋ ਸਕਦਾ ਕੋਰਟ ਜਾਈਏ। ਅਸੀਂ ਬਹੁਤ ਸਖਤੀ ਨਾਲ ਕਹਿਣਾ ਚਾਹੁੰਦੇ ਹਾਂ, ਚਾਹੇ ਤੁਹਾਡੀ ਮਨਸ਼ਾ ਚੰਗੀ ਵੀ ਕਿਉਂ ਨਾ ਹੋਵੇ, ਪਰ ਜੇ ਪੰਜਾਬ ਸਰਕਾਰ ਕੋਰਟ ਦੇ ਵਿੱਚ ਜਾਂਦੀ ਹੈ ਇਸ ਮਸਲੇ ਦੇ ਉੱਤੇ ਕਿ ਮੋਦੀ ਸਰਕਾਰ ਦੇ ਹੱਕ 'ਚ ਭੁਗਤਣ ਵਾਲੀ ਗੱਲ ਹੋਊਗੀ, ਕਿਉਂਕਿ ਉੱਥੇ ਸਾਲਾਂ ਬੱਧੀ ਕੋਈ ਫੈਸਲਾ ਨਹੀਂ ਹੋਣਾ ਤੇ ਕੇਂਦਰ ਸਰਕਾਰ ਨੇ ਇਹਦੇ ਤੇ ਆਪਣਾ ਅਸਿੱਧਾ ਕਬਜ਼ਾ, ਜਿਵੇਂ ਹੁਣ ਹੋਇਆ ਹੋਇਆ, ਕਬਜ਼ਾ ਕਰੀ ਰੱਖਣਾ ਹੈ। ਇਸ ਕਰਕੇ ਇਹ ਨਹੀਂ, ਅਸੀਂ ਸਮਝਦੇ ਹਾਂ ਕਿ ਉਹਨੂੰ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਲੜਿਆ ਜਾਵੇ, ਸਟੂਡੈਂਟਸ ਉਹਨੂੰ ਆਪਣੇ ਤੌਰ ਤੇ ਕਾਲਜਾਂ ਦੇ ਵਿੱਚ ਲੜਨ, ਆਮ ਪੰਜਾਬੀ ਜਿਹੜੇ ਆ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਪੰਜਾਬ ਵਿਰੋਧੀ ਬੀਜੇਪੀ ਦੇ ਕਦਮਾਂ ਵਜੋਂ ਜਿਹੜਾ ਹੈ ਉਸ ਨੂੰ ਲੜਿਆ ਜਾਵੇ, ਕਿਉਂਕਿ ਇਹ ਇਕੱਲਾ ਇੱਕ ਮੁੱਦਾ ਨਹੀਂ ਜਿਹਦੇ ਉੱਤੇ ਪੰਜਾਬ ਸਰਕਾਰ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਧੋਖੇ ਕੀਤੇ ਹੈ। ਉਹ ਬਹੁਤ ਵੱਡੇ ਮੁੱਦੇ ਹੈ। ਇਸ ਕਰਕੇ ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਜਿੰਨੀਆਂ ਵੀ ਧਿਰਾਂ ਇਸ ਗੱਲ ਲਈ ਚਿੰਤਾ ਰੱਖਦੀਆਂ ਨੇ, ਉਹਨਾਂ ਨੂੰ ਆਪੋ ਆਪਣੇ ਮਤਭੇਦਾਂ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਇੱਕ ਸਰਬ ਵੱਡਾ ਮੋਰਚਾ ਬਣਾਉਣਾ ਚਾਹੀਦਾ ਹੈ, ਚਾਹੇ ਉਹ ਸਿਵਲ ਸੁਸਾਇਟੀ ਵਾਲੇ ਲੋਕਾਂ ਦਾ ਹੋਵੇ, ਬਹੁਤ ਸਾਰੇ ਇੰਟਲੈਕਚੁਅਲਸ ਦਾ ਹੋਵੇ, ਬਹੁਤ ਸਾਰੀਆਂ ਵਿਦਿਆਰਥੀ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦਾ ਹੋਵੇ, ਚਾਹੇ ਉਹਨਾਂ ਨੂੰ ਰਾਜਨੀਤਿਕ ਪਾਰਟੀਆਂ ਆਪਣੇ ਤੌਰ ਤੇ ਸਪੋਰਟ ਦੇਣ। ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਵੱਡਾ ਮੋਰਚਾ ਘਰ ਘਰ ਲੈ ਕੇ ਜਾਇਆ ਜਾਣਾ ਚਾਹੀਦਾ ਹੈ। ਪੰਜਾਬ ਦੀ ਜਿਹੜੀ ਬੀਜੇਪੀ ਦੀ ਆਰਐਸਐਸ ਦੀ ਵਿਚਾਰਧਾਰਾ ਨੂੰ ਜਿਹੜਾ ਜ਼ਹਿਰ ਉਹਦਾ ਪੰਜਾਬ 'ਚ ਫੈਲਾਉਣਾ ਚਾਹੁੰਦੇ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਨਿਊਯਾਰਕ ਦੇ ਜਿਹੜੇ ਮੇਅਰ ਚੁਣੇ ਗਏ ਹੈ ਜ਼ੋਹਰਾਨ ਮਮਦਾਨੀ, ਉਹਨਾਂ ਦੀ ਕੱਲ੍ਹ ਸਪੀਚ ਸੁਣਨ ਨੂੰ ਮਿਲੀ। ਉਹਨਾਂ ਨੇ ਬੜੇ ਜ਼ੋਰ ਦੇ ਨਾਲ ਕਿਹਾ, ਜਿਹੜਾ ਟਰੰਪ ਉੱਥੇ ਪ੍ਰਵਾਸੀਆਂ ਨੂੰ ਬਾਹਰ ਕੱਢ ਰਿਹਾ ਹੈ, ਬੇੜੀਆਂ ਲਾ ਲਾ ਕੇ ਬਾਹਰ ਭੇਜ ਰਿਹਾ ਹੈ, ਉਹਨਾਂ ਦੀ ਤੋਹੀਨ ਕਰ ਰਿਹਾ ਹੈ, ਉਸ ਨਿਊਯਾਰਕ ਸ਼ਹਿਰ ਦੇ ਵਿੱਚ, ਜਿਹਨੂੰ ਇਮੀਗ੍ਰੈਂਟਸ ਦਾ ਸ਼ਹਿਰ ਕਿਹਾ ਜਾਂਦਾ ਹੈ, ਪ੍ਰਵਾਸੀਆਂ ਦਾ ਸ਼ਹਿਰ ਕਿਹਾ ਜਾਂਦਾ ਹੈ, ਜਿਹਦੇ 'ਚ ਕੋਈ 125, 150 ਮੁਲਕਾਂ ਦੇ ਲੋਕ ਉੱਥੇ ਰਹਿੰਦੇ ਆ, ਅੱਡ ਅੱਡ ਭਾਸ਼ਾਵਾਂ ਦੇ, ਅੱਡ ਅੱਡ ਪਛਾਣਾਂ ਦੇ ਲੋਕ, ਉਹਨਾਂ ਦੇ ਵਿੱਚੋਂ ਉਸ ਬੰਦੇ ਨੂੰ ਇੰਨੀ ਮੈਜੋਰਟੀ ਦੇ ਨਾਲ ਚੁਣਿਆ ਜਾਣਾ ਤੇ ਰਿਕਾਰਡ ਵੋਟਾਂ ਪੈਣੀਆਂ ਪਹਿਲੀ ਵਾਰ ਐਡੀ, ਤੇ ਬਹੁਤ ਛੋਟੀ ਉਮਰ ਦਾ ਬੰਦਾ ਹੈ, ਤੇ ਉਹਨੇ ਆਪਣੀ ਜਿਹੜਾ ਜਿੱਥੇ ਅਮਰੀਕਾ ਦੇ ਵਿੱਚ ਇਸਲਾਮੋਫੋਬੀਆ, ਮੁਸਲਮਾਨਾਂ ਦਾ ਡਰ ਪੈਦਾ ਕਰਕੇ ਲੋਕਾਂ ਦੀਆਂ ਡਰਾ ਕੇ ਵੋਟਾਂ ਲਈਆਂ ਜਾਂਦੀਆਂ ਨੇ, ਉਹ ਉੱਥੇ ਬੜੇ ਮਾਣ ਦੇ ਨਾਲ ਕਹਿੰਦਾ ਕਿ ਮੈਂ ਇੱਕ ਮੁਸਲਮਾਨ ਹਾਂ। ਉਹ ਬੜੇ ਮਾਣ ਦੇ ਨਾਲ ਕਹਿੰਦਾ, ਜਿਹੜਾ ਇੱਕ ਕੈਪੀਟਲਿਸਟ ਦੇਸ਼ ਹੈਗਾ, ਇੱਕ ਸਾਮਰਾਜੀ ਮੁਲਕ ਹੈ, ਉੱਥੇ ਉਹ ਕਹਿੰਦਾ ਕਿ ਵੀ ਮੈਂ ਡੈਮੋਕ੍ਰੈਟਿਕ ਸੋਸ਼ਲਿਸਟ ਹਾਂ। ਉਹ ਇਹ ਕਲੇਮ ਕਰਦਾ ਹੈਗਾ ਗੱਲਾਂ, ਤੇ ਉਹਨੂੰ ਉੱਥੋਂ ਦੇ ਖੱਬੇ ਪੱਖੀ ਲੋਕਾਂ ਦੀ, ਬਰਨੀ ਸੈਂਡਰਸ ਵਗੈਰਾ ਹੋਰਾਂ ਦੀ ਬਹੁਤ ਵੱਡੀ ਸਪੋਰਟ ਹੈ। ਤੇ ਉਹਨੇ ਚੈਲੰਜ ਕਰਦਿਆਂ ਹੋਇਆਂ ਟਰੰਪ ਨੂੰ ਕਿਹਾ ਵੀ ਟਰੰਪ ਸਾਹਿਬ ਸੁਣ ਲਓ ਫਿਰ, ਇਹ ਸ਼ਹਿਰ ਹੈ ਜਿਹਨੇ ਚੈਲੰਜ ਕਰਕੇ ਟਰੰਪ ਨੂੰ ਹਰਾਇਆ ਹੈ। ਇਹ ਵੀ ਸੁਣ ਲੈ ਕਿ ਕਿਸੇ ਚੋਂ ਇੱਕ ਨੂੰ ਵੀ ਹੱਥ ਪਾਉਣ ਲਈ ਤੈਨੂੰ ਸਾਨੂੰ ਸਾਰਿਆਂ ਚੋਂ ਲੰਘਣਾ ਪਊਗਾ। ਇਹ ਇੱਕ ਜੰਗਲ ਖੜ੍ਹਾ ਕਰ ਦਿੱਤਾ, ਕਿਸੇ ਇੱਕ ਵੀ ਇਮੀਗ੍ਰੈਂਟ ਤੇ ਤੈਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਰਾ ਜੰਗਲ ਤੇਰੇ ਮਗਰ ਪੈ ਜਾਊਗਾ। ਟਰੰਪ ਨੂੰ ਓਪਨ ਚੈਲੰਜ ਕੀਤਾ ਇਸ ਗੱਲ ਦੇ ਉੱਤੇ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜਾ ਗੁਜਰਾਤ ਦੰਗਿਆਂ ਦੇ ਲਈ ਮੋਦੀ ਸਰਕਾਰ ਦੀ ਵੀ ਨਿੰਦਿਆ ਕੀਤੀ ਹੈ, ਗਾਜ਼ਾ ਦੇ ਵਿੱਚ ਇਜ਼ਰਾਈਲ ਦੀ ਨਿੰਦਿਆ ਕੀਤੀ ਹੈ। ਹਾਲਾਂਕਿ ਟਰੰਪ ਨੇ ਵੋਟਾਂ ਦੇ ਦੌਰਾਨ ਇਹ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਯਹੂਦੀ, ਜਿਹੜਾ ਯਹੂਦੀ ਹੋ ਕੇ ਇਹਨੂੰ ਵੋਟ ਪਾਊਗਾ, ਉਹ ਤਾਂ ਸਮਝ ਲਓ ਵੀ ਬਹੁਤ ਹੀ ਵੱਡਾ ਗੱਦਾਰ ਹੈ। ਪਰ ਇਸ ਦੇ ਬਾਵਜੂਦ 31% ਜਿਹੜੇ ਯਹੂਦੀ ਹੈ, ਉਹਨਾਂ ਨੇ ਮਮਦਾਨੀ ਨੂੰ ਵੋਟ ਪਾਈ ਹੈ। ਹਾਲਾਂਕਿ ਉਹਦਾ ਓਪਨ ਐਲਾਨ ਹੈ ਵੀ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਜੇ ਇੱਥੇ ਆਊਗਾ ਨਿਊਯਾਰਕ ਦੇ ਵਿੱਚ ਤਾਂ ਮੈਂ ਉਹਨੂੰ ਗ੍ਰਿਫਤਾਰ ਕਰੂੰਗਾ, ਇਹ ਉਹਦਾ ਓਪਨ ਐਲਾਨ ਹੈ। ਸੋ ਅਸੀਂ ਸਮਝਦੇ ਹਾਂ ਵੀ ਇੱਕ ਦੋ ਧਾਰਾਵਾਂ ਚੱਲ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ। ਜਿਹੜੇ ਵੱਡੇ ਵੱਡੇ ਸਾਮਰਾਜੀ ਤੇ ਵਿਕਸਿਤ ਦੇਸ਼ ਨੇ, ਪੂੰਜੀਵਾਦੀ ਦੇਸ਼ ਨੇ, ਉੱਥੇ ਇਹ ਇੱਕ ਧਾਰਾ ਇਹ ਵੀ ਚੱਲ ਪਈ। ਡੈਮੋਕ੍ਰੈਟਿਕ ਜਿਹੜੇ ਪਾਰਟੀ ਦੇ ਲੋਕ ਸੀਗੇ ਅੱਗੇ, ਉਹ ਕਾਰਪੋਰੇਟਾਂ ਦੇ ਲਈ ਹੀ ਕੰਮ ਕਰਦੇ ਸੀ, ਉਹਨਾਂ ਦੇ ਵਿੱਚ ਇੱਕ ਨਵੀਂ ਧਾਰਾ ਇਹ ਸ਼ੁਰੂ ਹੋ ਗਈ, ਇਹਦਾ ਹੋਰ ਫੈਲਾਅ ਅਜੇ ਹੋਣਾ ਹੈ। ਇਸੇ ਤਰ੍ਹਾਂ ਯੂਕੇ ਦੇ ਵਿੱਚ ਵੀ ਇੱਕ ਨਵੀਂ ਧਾਰਾ ਚੱਲ ਰਹੀ ਹੈ। ਫਰਾਂਸ ਦੇ ਵਿੱਚ ਖੱਬੇ ਪੱਖੀਆਂ ਦਾ ਧੜਾ ਕਾਫੀ ਵੱਡੀ ਪਰਫਾਰਮੈਂਸ ਦੇ ਗਿਆ ਸੀ ਪਿਛਲੀਆਂ ਚੋਣਾਂ ਦੇ ਵਿੱਚ। ਇਸ ਤਰ੍ਹਾਂ ਦਾ ਜਿਹੜਾ ਇਹ ਤੀਜੀ ਦੁਨੀਆ ਦੇ ਦੇਸ਼ਾਂ, ਜਿਹੜੀ ਆਮ ਸਾਡੇ ਗਰੀਬ ਮੁਲਕ ਨੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਨੇ ਇਹ ਧਾਰਾਵਾਂ ਤੇਜ਼ ਹੋ ਰਹੀਆਂ ਨੇ। ਹਾਂ, ਇਹ ਗੱਲ ਸੱਚ ਹੈ ਕਿ ਕੁੱਲ ਮਿਲਾ ਕੇ ਵੱਡੇ ਪੱਧਰ ਦੇ ਉੱਤੇ ਸੱਜੇ ਪੱਖੀ ਲੋਕਾਂ ਦਾ ਰੁਝਾਨ ਹੈਗਾ। ਸਾਡੇ ਜਿਹੜੀ ਬੀਜੇਪੀ ਦਾ ਇੱਕ ਲੀਡਰ ਕੱਲ੍ਹ ਉੱਥੇ ਜਿਹੜੀ ਮਹਾਵਿਕਾਸ ਅਗਾੜੀ ਹੈ, ਜਿਹਦੇ 'ਚ ਕਾਂਗਰਸ ਹੈ, ਸ਼ਿਵ ਸੈਨਾ ਊਧਵ ਠਾਕਰੇ ਵਾਲੀ ਹੈ ਤੇ ਜਿਹੜੀ ਸ਼ਰਦ ਪਵਾਰ ਵਾਲੀ ਐਨਸੀਪੀ ਹੈ, ਉਹਨਾਂ ਦੇ ਗੱਠਜੋੜ ਨੂੰ ਚੈਲੰਜ ਕਰਦਿਆਂ ਹੋਇਆਂ ਕਿਹਾ ਕਿ ਸਾਡੇ ਇੱਥੇ ਨਾ ਕੋਈ ਮਮਦਾਨੀ ਨੂੰ ਸਾਡੇ ਤੇ ਥੋਪ ਦਿਓ, ਅਸੀਂ ਨਹੀਂ ਥੋਪਣ ਦੇਣਾ। ਉੱਥੇ ਬੰਬੇ ਦੇ ਵਿੱਚ ਚੋਣਾਂ ਹੋਣੀਆਂ ਨੇ ਉੱਥੋਂ ਦੀ ਕਾਰਪੋਰੇਸ਼ਨ ਦੀਆਂ। ਜਾਣੀ ਉਹ ਇੰਨੀ ਨਫ਼ਰਤ, ਕਹਿੰਦੇ ਕੋਈ ਖਾਨ ਨਹੀਂ ਸਾਡੇ ਤੇ ਰਾਜ ਕਰਨਾ ਚਾਹੀਦਾ, ਬੀਜੇਪੀ ਵਾਲਾ ਇੱਕ ਬੰਦਾ ਕਹਿੰਦਾ। ਸੋ ਇੱਕ ਪਾਸੇ ਤਾਂ ਜਦੋਂ ਕਿਤੇ ਕੋਈ ਭਾਰਤੀ ਮੂਲ ਦਾ ਬੰਦਾ ਕਿਸੇ ਦੇਸ਼ ਦੇ ਵਿੱਚ ਉੱਚੇ ਅਹੁਦਿਆਂ ਤੇ ਜਾਂਦਾ ਹੈ ਤਾਂ ਭਾਰਤੀ ਬੜੇ ਮਾਣ ਦੇ ਨਾਲ ਫੁੱਲੇ ਨਹੀਂ ਸਮਾਉਂਦੇ ਹੁੰਦੇ। ਇੰਗਲੈਂਡ ਦਾ ਪ੍ਰਧਾਨ ਮੰਤਰੀ ਬਣਿਆ ਉਹ ਰਿਸ਼ੀ ਸੁਨਕ, ਉਸ ਦੇ ਲਈ ਐਂ ਲੱਗਦਾ ਸੀ ਵੀ ਜਿਵੇਂ ਮੋਦੀ ਦਾ ਭਰਾ ਇੱਕ ਮੈਂਬਰ ਉੱਥੇ ਬਣ ਗਿਆ ਹੋਵੇ ਪ੍ਰਧਾਨ ਮੰਤਰੀ, ਇਸ ਤਰ੍ਹਾਂ ਉਹਦਾ ਰੌਲਾ ਪਾਇਆ ਜਾ ਰਿਹਾ ਸੀ। ਇੱਥੇ ਇੱਕ ਭਾਰਤੀ ਮੂਲ ਦਾ ਬੰਦਾ, ਜਿਹਦੀ ਮਾਂ ਜਿਹੜੀ ਹੈ ਉਹ ਭਾਰਤੀ ਹੈ ਤੇ ਉਹਦਾ ਪਿਓ ਵੀ ਭਾਰਤੀ ਮੂਲ ਦਾ ਹੈ, ਬਾਹਰ ਯੁਗਾਂਡਾ ਚਲੇ ਗਏ, ਇੱਕ ਵੱਡੀ ਉੱਘੀ ਫਿਲਮਕਾਰ ਹੈ ਉਹਦੀ ਮਾਂ, ਤੇ ਉਹਦਾ ਨਾਨਾ ਜਿਹੜਾ ਪੰਜਾਬੀ ਸੀਗਾ, ਇੱਕ ਆਈਏਐਸ ਅਫਸਰ ਰਿਹਾ ਉੱਥੇ ਉੜੀਸਾ ਦੇ ਵਿੱਚ। ਉਹਦੇ ਉੱਤੇ ਮਾਣ ਕਰਨ ਦੀ ਬਜਾਏ ਉਹਦੇ ਮੁਸਲਮਾਨ ਪਛਾਣ ਕਰਕੇ ਉਹਦੇ ਤੇ ਅਟੈਕ ਕਰਿਆ ਜਾ ਰਿਹਾ ਹੈ। ਇਹ ਬੀਜੇਪੀ ਦੀ ਨੀਤੀ ਹੈ। ਕੱਲ੍ਹ ਗੁਰੂ ਨਾਨਕ ਸਾਹਿਬ ਦੇ ਬਰਥਡੇ ਦੇ ਉੱਤੇ ਜਿਹੜਾ ਇਸ ਜਿੱਤ ਹੋਣਾ, 143 ਅੱਡ ਅੱਡ ਤਰ੍ਹਾਂ ਦੀਆਂ ਭਾਸ਼ਾਵਾਂ, ਕੌਮੀਅਤਾਂ ਵਾਲੇ ਲੋਕ ਜਿਹੜੇ ਹੈ, ਜੇ ਇੱਕ ਬੰਦੇ ਨੂੰ, ਉਹ ਵੀ ਇੱਕ ਮੁਸਲਮ ਬੰਦੇ ਨੂੰ, ਇੱਕ ਸਭ ਤੋਂ ਯੰਗ ਬੰਦੇ ਨੂੰ ਵੋਟਾਂ ਪਾਉਂਦੇ ਹੈ, ਤਾਂ ਇਹ ਇੱਕ ਸੁਨੇਹਾ ਹੈਗਾ, ਸਾਰੀ ਦੁਨੀਆ ਦੇ ਲੋਕਾਂ ਦੇ ਲਈ ਸੁਨੇਹਾ ਹੈ ਵੀ ਸਾਨੂੰ ਜਿਹੜੇ ਵੰਡਣ ਦੀਆਂ ਨੀਤੀਆਂ ਰੱਖਦੇ ਹੈ, ਉਹਨਾਂ ਵਿਰੁੱਧ ਇਕੱਠੇ ਹੋਣਾ ਚਾਹੀਦਾ ਹੈ। ਸਾਡੀ ਗਰੀਬੀ ਦੀ ਲੜਾਈ ਇੱਕੋ ਜਿਹੀ ਹੈ ਸਾਰਿਆਂ ਦੇ, ਇਹਨਾਂ ਦੇ ਖਿਲਾਫ ਸਾਡੀ ਸਾਰਿਆਂ ਦੀ ਇੱਕ ਲੜਾਈ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਇਹਦੇ ਨਾਲ ਦੀ ਨਾਲ ਇਹ ਨੇਪਾਲ ਦੇ ਵਿੱਚ ਬੜੀ ਵੱਡੀ ਉਥਲ-ਪੁਥਲ ਹੋ ਕੇ ਹਟੀ ਹੈ। ਉੱਥੋਂ ਦੀਆਂ ਜਿਹੜੀਆਂ ਨੌ ਕਮਿਊਨਿਸਟ ਪਾਰਟੀਆਂ ਨੇ, ਲੈਫਟ ਪਾਰਟੀਆਂ ਨੇ, ਉਹਨਾਂ ਨੇ ਆਪ 'ਚ ਇਕੱਠੇ ਹੋ ਗਏ ਹੈ, ਆਪਣਾ ਚੋਣ ਨਿਸ਼ਾਨ ਤਾਰਾ ਰੱਖ ਲਿਆ ਹੈ ਤੇ ਉਹਨਾਂ ਨੇ ਨੇਪਾਲੀ ਕਮਿਊਨਿਸਟ ਪਾਰਟੀ ਨਾਂ ਦੇ ਉੱਤੇ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਓਪਨਲੀ ਰੈਲੀ ਕਰਕੇ। ਤੇ ਉਹਦੇ ਵਿੱਚ Communist Party of Nepal Maoist Centre, Communist Party of Nepal United Socialist ਤੇ ਹੋਰ ਸਾਰੀਆਂ ਪਾਰਟੀਆਂ ਸ਼ਾਮਲ ਨੇ। ਤੇ ਜਿਹੜੀ 5 ਮਾਰਚ ਨੂੰ ਚੋਣ ਹੋਣੀ ਹੈ, ਉਹਦੇ ਵਿੱਚ ਉਹ ਗੱਜ ਵੱਜ ਕੇ ਉਸ ਚੋਣ 'ਚ ਹਿੱਸਾ ਲੈਣਗੇ ਤੇ ਦੇਖਦੇ ਹਾਂ ਉਹ ਕਿੱਧਰ ਨੂੰ ਜਾਂਦਾ ਹੈ ਨੇਪਾਲ। ਦੁਬਾਰਾ ਫੇਰ ਰਾਜਾਸ਼ਾਹੀ ਬਣਾਉਣ ਦੀਆਂ ਕੋਸ਼ਿਸ਼ਾਂ ਸਾਮਰਾਜੀਆਂ ਦੀਆਂ ਤੇ ਸਾਡੇ ਭਾਰਤ ਦੇ ਕੁਝ ਲੋਕਾਂ ਦੀਆਂ, ਸ਼ਾਇਦ ਉਹਨਾਂ ਨੂੰ ਉਹ ਫੇਲ ਕਰ ਸਕਣ।
ਅਗਲੀ ਗੱਲ ਦੋਸਤੋ ਸਾਡੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਵੋਟ ਚੋਰੀ ਦੇ ਉੱਤੇ ਕੱਲ੍ਹ ਰਾਹੁਲ ਗਾਂਧੀ ਨੇ ਹਰਿਆਣੇ ਦੀਆਂ ਕੁਝ ਵੋਟਾਂ ਦਾ ਨਿਰਣਾ ਕੀਤਾ ਹੈ। ਉਹਦੇ ਵਿੱਚ ਉਹਨਾਂ ਦਾ ਦਾਅਵਾ ਹੈ ਕਿ 25 ਲੱਖ ਜਾਅਲੀ ਵੋਟ ਹੈਗੇ ਹੈ, ਜਾਣੀ 8 ਵੋਟਾਂ 'ਚੋਂ ਇੱਕ ਵੋਟ ਜਾਅਲੀ ਹੈ। ਉਹਦੇ 'ਚ ਉਹਨਾਂ ਨੇ ਇੱਕ ਉਦਾਹਰਨ ਦਿੱਤੀ, ਬ੍ਰਾਜ਼ੀਲ ਦੀ ਇੱਕ ਮਾਡਲ ਕੁੜੀ ਹੈ, ਉਹਦੀਆਂ ਤਸਵੀਰਾਂ 10 ਬੂਥਾਂ ਦੇ 22 ਥਾਵਾਂ ਦੇ ਉੱਤੇ ਉਹਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਕਿਸੇ ਥਾਂ ਤੇ ਉਸ ਤਸਵੀਰ ਦੇ ਉੱਤੇ ਕਿਸੇ ਕੁੜੀ ਦਾ ਨਾਂ ਸਵੀਟੀ ਹੈ, ਕਿਸੇ ਥਾਂ ਤੇ ਸੀਮਾ ਹੈ, ਕਿਸੇ ਥਾਂ ਤੇ ਸਰਸਵਤੀ ਹੈ, ਕਿਸੇ ਥਾਂ ਤੇ ਕੁਛ ਹੈ। ਜਾਣੀ ਉਹ ਕਿੰਨਾ ਕੁ ਉਹਦੇ 'ਚ ਹੈਗਾ, ਇਹ ਅੱਗੇ ਆਉਣ ਵਾਲੇ ਸਮੇਂ ਨੇ ਦੱਸਣਾ ਹੈ। ਇਲੈਕਸ਼ਨ ਕਮਿਸ਼ਨ ਨੇ ਕਹਿਤਾ ਵੀ ਸਾਨੂੰ ਪਹਿਲਾਂ ਤੁਸੀਂ ਕਿਉਂ ਨਹੀਂ ਸ਼ਿਕਾਇਤ ਕੀਤੀ? ਰਾਹੁਲ ਗਾਂਧੀ ਨੇ ਇਹਦਾ ਜਵਾਬ ਵੀ ਦਿੱਤਾ ਹੈ ਕਿ ਜਦੋਂ ਹੁਣ ਬਿਹਾਰ ਦੀਆਂ ਚੋਣਾਂ, ਅੱਜ ਪਹਿਲਾ ਫੇਜ਼ ਸ਼ੁਰੂ ਹੋ ਰਿਹਾ, ਚੋਣ ਉੱਥੇ ਹੋ ਗਈ, ਤੇ ਇਹਨੂੰ 2, 5 ਦਿਨ, 7 ਦਿਨ ਪਹਿਲਾਂ ਫਾਈਨਲ ਸੂਚੀ ਦੇਣੀ ਹੈ, ਤੇ ਕਦੋਂ ਇਤਰਾਜ਼ ਕਰੂਗਾ, ਕਦੋਂ ਬੰਦਾ ਉਹਨੂੰ ਸਟੱਡੀ ਕਰੂਗਾ? ਇਹ ਤਾਂ ਸਟੱਡੀ ਕਰਨ ਨੂੰ ਵਕਤ ਲੱਗਦਾ ਹੈਗਾ, ਐ ਨਹੀਂਗਾ ਵੀ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ ਹੈ। ਸੋ ਇਸ ਤਰ੍ਹਾਂ ਨਾਲ ਇਹ ਗੱਲ ਵੀ ਨਾਲ ਨਾਲ ਚੱਲ ਰਹੀ ਹੈ। ਦੋਸਤੋ, ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪ੍ਰਧਾਨ ਮੰਤਰੀ ਜੀ ਨੇ ਜਦੋਂ ਪ੍ਰਧਾਨ ਮੰਤਰੀ ਬਣੇ ਸੀ, ਕਿਹਾ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ। ਉਹਨਾਂ ਨੇ ਇੱਕ ਬਹੁਤ ਵੱਡਾ ਚਲਾਇਆ ਵੀ ਅਸੀਂ ਸਕਿੱਲ ਇੰਡੀਆ, ਸਕਿੱਲ ਇੰਡੀਆ, ਉਹਦੇ ਨਾਂ ਦੇ ਉੱਤੇ ਸਕਿੱਲ ਡਿਵੈਲਪਮੈਂਟ ਦਾ ਇੱਕ ਮਿਨਿਸਟਰੀ ਬਣਾ ਦਿੱਤੀ। ਉਸ ਮਿਨਿਸਟਰੀ ਦੇ ਵੱਲੋਂ ਸਕਿੱਲ ਸੈਂਟਰ ਸ਼ੁਰੂ ਕੀਤੇ ਗਏ ਲੋਕਾਂ ਨੂੰ ਟ੍ਰੇਨਿੰਗ ਦੇਣ ਵਾਸਤੇ। ਤੇ ਉਹਨਾਂ ਟ੍ਰੇਨਿੰਗ ਦੇਣ ਵਾਲੇ 2015 ਤੋਂ ਸਕੀਮ ਇਹ ਸ਼ੁਰੂ ਕੀਤੀ ਤੇ ਦਾਅਵਾ ਇਹ ਹੈ ਵੀ 1 ਕਰੋੜ 64 ਲੱਖ ਲੋਕਾਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਚੁੱਕੇ ਹਾਂ। ਉਹ ਆਉਂਦੇ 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 2022 ਚ ਉਹਦੀ ਚੌਥੀ ਜਿਹੜੀ ਹੈ, ਉਹਦਾ ਚੌਥਾ ਵਰਜਨ ਜਾਰੀ ਹੋਇਆ। ਉਸ ਦੇ ਵਿੱਚ ਜਿਹੜਾ ਹੈ, 2024-25 ਦੇ ਵਿੱਚ ਉਹਨਾਂ ਨੇ 1538 ਕਰੋੜ ਰੁਪਈਏ ਇਹਦੇ ਲਈ ਰੱਖੇ ਸਕਿੱਲ ਡਿਵੈਲਪਮੈਂਟ ਲਈ। ਹੁਣ ਇਹ ਪਤਾ ਲੱਗਿਆ ਵੀ 18 ਸੂਬਿਆਂ ਦੇ ਵਿੱਚੋਂ 178 ਪਾਰਟਨਰ ਜਿਹੜੇ ਟ੍ਰੇਨਿੰਗ ਦਿੰਦੇ ਆ ਤੇ ਉਹਨਾਂ ਦੇ ਟ੍ਰੇਨਿੰਗ ਸੈਂਟਰ, ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ ਹੈ। ਉੱਥੇ ਵਿਦਿਆਰਥੀ ਆ ਨਹੀਂ ਰਹੇ, ਕੋਈ ਵਿਦਿਆਰਥੀ ਨਹੀਂ ਆ ਰਿਹਾ, ਉੱਥੇ ਹਾਜ਼ਰੀ ਸ਼ੋਅ ਕਰਕੇ ਉਹਦੇ ਪੈਸੇ ਲਏ ਜਾ ਰਹੇ ਆ। ਉੱਤੋਂ ਕੋਈ ਸੈਂਟਰ ਚੱਲਦਾ ਹੀ ਨਹੀਂ, ਫਰਜ਼ੀ ਸੈਂਟਰ ਹੈ, ਉਸ ਸੈਂਟਰ ਦੇ ਨਾਂ ਦੇ ਉੱਤੇ ਪੈਸੇ ਚਲਾਏ ਜਾ ਰਹੇ ਹੈ, ਫਰਜ਼ੀ ਕਾਗਜ਼ ਪੱਤਰ ਤਿਆਰ ਕਰੇ ਜਾ ਰਹੇ ਹੈ। ਇਹ ਜਿਹੜਾ ਫਰਜ਼ੀਵਾੜਾ ਹੈ, ਇਹਦੇ ਨਾਲ ਕਰੋੜਾਂ ਰੁਪਈਆਂ ਦਾ ਚੂਨਾ ਲਾਇਆ ਜਾ ਰਿਹਾ ਹੈ। ਜਰਾ ਇਹ ਵੀ ਗੌਰ ਕਰਨੀ ਬਣੂਗੀ ਵੀ ਉਹ ਜਿਹੜੇ ਪਾਰਟਨਰ ਨੇ, ਉਹ ਜਿਹੜੇ ਟ੍ਰੇਨਿੰਗ ਸੈਂਟਰ ਵਾਲੇ ਮਾਲਕ ਨੇ, ਉਹਨਾਂ ਦਾ ਬੀਜੇਪੀ ਆਰਐਸਐਸ ਨਾਲ ਕੀ ਤਾਲੁਕ ਹੈ? ਇਹ ਗੱਲ ਅਗਲੇ ਆਉਣ ਵਾਲੇ ਸਮੇਂ 'ਚ ਜਾਂਚ ਦਾ ਵਿਸ਼ਾ ਹੈਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।